ਇੰਗਲੈਂਡ ਦੇ ਵੱਲੋਂ ਭਾਰਤੀ ਟੀਮ ਨੂੰ ਦੋ ਸੌ ਉਣੰਜਾ ਦੌੜਾਂ ਦਾ ਟੀਚਾ ਨਾਗਪੁਰ ਦੇ ਵਿੱਚ ਖੇਡੇ ਜਾ ਰਹੇ ਪਹਿਲੇ O D I ਮੁਕਾਬਲੇ ਦੇ ਵਿੱਚ ਦੇ ਦਿੱਤਾ ਹੈ ਤੇ ਇੰਗਲੈਂਡ ਦੀ ਟੀਮ ਦੋ ਸੌ ਅਠਤਾਲੀ ਦੌੜਾਂ ਦੇ ਉੱਤੇ ਆਲ ਆਊਟ ਹੋਈ ਹੈ ਸੰਤਾਲੀ ਪੁਆਇੰਟ ਚਾਰ ਓਵਰਾਂ ਦੇ ਵਿੱਚ। ਤਾਂ ਇਸ ਟੀਮ ਦੇ ਵੱਲੋਂ ਪਹਿਲਾਂ ਟਾਸ ਜਿੱਤ ਕੇ ਬੱਲੇਬਾਜ਼ੀ ਦਾ ਫੈਸਲਾ ਕੀਤਾ ਜਾਂਦਾ ਹੈ ਤੇ ਇਸ ਫੈਸਲੇ ਨੂੰ ਸਹੀ ਸਾਬਤ ਕਰਦੇ ਹੈ ਬੈਨ ਡਕਟ ਅਤੇ ਫਿਲ ਸਾਲਟ, ਜਿਨ੍ਹਾਂ ਨੇ ਲਗਭਗ ਤਿਹੱਤਰ ਦੌੜਾਂ ਦੀ ਇੱਕ ਪਾਰਟਨਰਸ਼ਿਪ ਕੀਤੀ, ਜੋ ਕਿ ਤੇਜ਼ ਰਨ ਬਣਾਏ ਗਏ ਉਹਨਾਂ ਦੇ ਵੱਲੋਂ ਅੱਠ ਓਵਰਾਂ ਦੇ ਵਿੱਚ। ਤਾਂ ਇਸ ਤੋਂ ਬਾਅਦ ਟਰਨਿੰਗ ਪੁਆਇੰਟ ਆਉਣੇ ਸ਼ੁਰੂ ਹੋ ਜਾਂਦੇ ਆ ਅਤੇ ਫਿਲ ਸਾਲਟ ਰਨ ਆਊਟ ਹੁੰਦੇ ਨੇ, ਹਾਰਦਿਕ ਪਾਂਡਿਆ ਬਾਲ ਪਾਉਂਦੇ ਆ ਤਾਂ ਉਸ ਤੋਂ ਬਾਅਦ ਬਾਲ ਜਾਂਦੀ ਹੈ ਤੇ ਇਸ ਬਾਲ ਨੂੰ ਸ਼੍ਰੇਯਸ ਅਈਅਰ ਬਾਉਂਡਰੀ ਕੋਲੋਂ ਕਲੈਕਟ ਕਰਕੇ ਕੇ ਐਲ ਰਾਹੁਲ ਕੋਲ ਸੁੱਟਦੇ ਆ ਤੇ ਤੀਸਰੇ ਰਨ ਲੈਣ ਦੇ ਚੱਕਰ ਦੇ ਵਿੱਚ ਫਿਲ ਸਾਲਟ ਆਊਟ ਹੋ ਜਾਂਦੇ ਆ। ਉਸ ਤੋਂ ਬਾਅਦ Harshit Rana ਇੱਕੋ ਓਵਰ ਦੇ ਵਿੱਚ ਦੋ ਵਿਕਟਾਂ ਹਾਸਲ ਕਰਕੇ ਇੰਗਲੈਂਡ ਦੀ ਜੋ ਚੰਗੀ ਸ਼ੁਰੂਆਤ ਹੋਈ ਸੀ ਉਸ ਨੂੰ ਤਹਿਸ ਨਹਿਸ ਕਰ ਦਿੰਦੇ ਆ ਅਤੇ ਜੋ ਮਿਡਲ ਆਰਡਰ ਸੀ ਉਸ ਦੇ ਵਿੱਚੋਂ ਜੈਕਬ ਬੈਥਲ ਅਤੇ ਜੋਸ ਬਟਲਰ ਨੇ ਚੰਗੀਆਂ ਪਾਰੀਆਂ ਖੇਡੀਆਂ, ਪੰਜਾਹ ਪੰਜਾਹ ਦੌੜਾਂ ਉਹਨਾਂ ਨੇ ਦੋਵਾਂ ਨੇ ਬਣਾਈਆਂ, ਤਾਂ ਇਸ ਸਕੋਰ ਨੂੰ ਦੋ ਸੌ ਅਠਤਾਲੀ ਤੱਕ ਲਿਜਾਣ ਦੇ ਵਿੱਚ ਇੰਗਲੈਂਡ ਨੂੰ ਮਦਦ ਮਿਲੀ। ਪਰ ਭਾਰਤੀ ਟੀਮ ਦੇ ਗੇਂਦਬਾਜ਼ਾਂ ਨੇ ਚੰਗੀ ਗੇਂਦਬਾਜ਼ੀ ਕੀਤੀ, ਭਾਵੇਂ ਕਿ Harshit Rana ਡੈਬਿਊ ਕਰ ਰਹੇ ਸੀ, ਉਹਨਾਂ ਦੇ ਪਹਿਲੇ ਤਿੰਨ ਓਵਰਾਂ ਦੇ ਵਿੱਚ ਲਗਭਗ ਉਨਤਾਲੀ, ਅਠੱਤੀ, ਉਨਤਾਲੀ ਸਕੋਰ ਪੈ ਚੁੱਕੇ ਸੀ, ਪਰ ਉਸ ਤੋਂ ਬਾਅਦ ਚੰਗੀ ਵਾਪਸੀ ਕਰਦਿਆਂ ਉਹਨਾਂ ਨੇ ਇਸ ਮੁਕਾਬਲੇ ਵਿੱਚ ਤਿੰਨ ਵਿਕਟਾਂ ਹਾਸਲ ਕਰ ਲਈਆਂ। ਜੇ ਇੰਗਲੈਂਡ ਦੇ ਬੱਲੇਬਾਜ਼ਾਂ ਦੀ ਗੱਲ ਕਰੀਏ ਤਾਂ ਫਿਲ ਸਾਲਟ ਤਰਤਾਲੀ ਦੌੜਾਂ ਛੱਬੀ ਬਾਲਾਂ ਤੇ ਬਣਾ ਕੇ ਆਊਟ ਹੋਏ, ਪੰਜ ਚੌਕੇ ਤਿੰਨ ਛੱਕੇ ਉਹਨਾਂ ਨੇ ਜੜੇ, ਇੱਕ ਸੌ ਪੈਂਹਠ ਦਾ ਸਟ੍ਰਾਈਕ ਰੇਟ ਰਿਹਾ। ਬੈਨ ਡਕਟ ਬੱਤੀ ਸਕੋਰ ਬਣਾ ਕੇ ਉਨੱਤੀ ਬਾਲਾਂ ਤੇ ਆਊਟ ਹੋਏ। ਜੋ ਰੂਟ ਜੋ ਲੰਬੇ ਸਮੇਂ ਬਾਅਦ ਵਾਪਸੀ ਕਰ ਰਹੇ ਸੀ, Ravindra Jadeja ਦਾ ਸ਼ਿਕਾਰ ਬਣੇ, ਉੱਨੀ ਸਕੋਰ ਬਣਾ ਕੇ ਇਕੱਤੀ ਬਾਲਾਂ ਤੇ ਆਊਟ ਹੋਏ। ਹੈਰੀ ਬਰੁੱਕ ਸਮਝ ਨਹੀਂ ਸਕੇ Harshit Rana ਨੂੰ ਤੇ ਤਿੰਨ ਬਾਲਾਂ ਦੇ ਉੱਤੇ ਜ਼ੀਰੋ ਸਕੋਰ ਬਣਾ ਕੇ ਇੱਕ ਓਵਰ ਦੇ ਵਿੱਚ ਹੀ ਇਹ ਦੋਵੇਂ ਖਿਡਾਰੀ ਬੈਨ ਡਕਟ ਤੇ ਹੈਰੀ ਬਰੁੱਕ ਆਊਟ ਹੋ ਜਾਂਦੇ ਆ। ਫਿਰ ਜੋਸ ਬਟਲਰ ਆਉਂਦੇ ਆ, ਸਤਾਹਠ ਬਾਲਾਂ ਖੇਡਦੇ ਆ, ਚੰਗਾ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਬੱਲੇਬਾਜ਼ੀ ਦਾ, ਬਵੰਜਾ ਸਕੋਰ ਬਣਾ ਕੇ ਸਤਾਹਠ ਬਾਲਾਂ ਤੇ ਆਊਟ ਹੋ ਗਏ। ਫਿਰ ਜੈਕਬ ਬੈਥਲ ਜੋ ਚੰਗੀ ਪਾਰਟਨਰਸ਼ਿਪ ਕਰ ਰਹੇ ਸੀ ਬਟਲਰ ਦੇ ਨਾਲ, ਚੌਂਹਠ ਬਾਲਾਂ ਤੇ ਇਕਵੰਜਾ ਸਕੋਰ ਬਣਾ ਕੇ ਆਊਟ ਹੋ ਜਾਂਦੇ ਆ। ਲਿਵਿੰਗਸਟਨ ਦਸ ਬਾਲਾਂ ਤੇ ਪੰਜ ਸਕੋਰ ਬਣਾ ਕੇ Harshit Rana ਦਾ ਤੀਸਰਾ ਸ਼ਿਕਾਰ ਬਣ ਜਾਂਦੇ ਆ। ਬ੍ਰੈਡਨ ਕਾਰਸ ਦਸ ਸਕੋਰ ਬਣਾ ਕੇ ਆਊਟ ਹੋਏ। ਆਦਿਲ ਰਸ਼ੀਦ ਅੱਠ ਦੇ ਸਕੋਰ ਤੇ ਆਊਟ ਹੋਏ। ਜੋਫਰਾ ਆਰਚਰ ਨੇ ਅਖੀਰ ਦੇ ਵਿੱਚ ਅਠਾਰਾਂ ਬਾਲਾਂ ਤੇ ਇੱਕੀ ਸਕੋਰ ਬਣਾਏ, ਤਿੰਨ ਚੌਕੇ ਇੱਕ ਛੱਕਾ ਜੜਿਆ। ਸ਼ਾਕਿਬ ਮਹਿਮੂਦ ਦੇ ਵੱਲੋਂ ਚਾਰ ਬਾਲਾਂ ਤੇ ਦੋ ਸਕੋਰ ਬਣਾਏ ਗਏ ਤੇ ਕੁਲਦੀਪ ਯਾਦਵ ਦਾ ਸ਼ਿਕਾਰ ਬਣੇ। ਇਸ ਤਰੀਕੇ ਨਾਲ ਪੰਜ ਐਕਸਟਰਾ ਭਾਰਤੀ ਟੀਮ ਨੇ ਦਿੱਤੇ। ਟੋਟਲ ਦੋ ਸੌ ਅਠਤਾਲੀ ਦੌੜਾਂ ਦਸ ਵਿਕਟਾਂ ਗਵਾ ਕੇ ਸੰਤਾਲੀ ਪੁਆਇੰਟ ਚਾਰ ਓਵਰਾਂ ਦੇ ਵਿੱਚ ਇੰਗਲੈਂਡ ਦੇ ਵੱਲੋਂ ਬਣਾਈਆਂ ਗਈਆਂ। ਦੋ ਸੌ ਉਣੰਜਾ ਦਾ ਟੀਚਾ ਭਾਰਤੀ ਟੀਮ ਦੇ ਸਾਹਮਣੇ ਰੱਖ ਦਿੱਤਾ ਗਿਆ ਹੈ। ਜੋ ਪਾਰ ਸਕੋਰ ਹੈ ਇਸ ਮੁਕਾਬਲੇ ਦੇ ਵਿੱਚ, ਇਸ ਗਰਾਊਂਡ ਦੇ ਵਿੱਚ, ਉਹ ਲਗਭਗ ਤਿੰਨ ਸੌ ਦੇ ਨੇੜੇ ਹੈ, ਪੌਣੇ ਤਿੰਨ ਸੌ ਤੋਂ ਉੱਪਰ ਹੈ, ਪਰ ਇਹ ਸਕੋਰ ਕਾਫੀ ਘੱਟ ਉਸ ਤੋਂ ਨਜ਼ਰ ਆ ਰਿਹਾ, ਤਾਂ ਭਾਰਤੀ ਟੀਮ ਨੂੰ ਹੋ ਸਕਦਾ ਹੈ ਕਿ ਇਸ ਮੁਕਾਬਲੇ ਦੇ ਵਿੱਚ ਜਿੱਤ ਮਿਲ ਜਾਵੇ, ਪਰ ਇਹ ਵੀ ਸ਼ੋਰ ਨਹੀਂ ਹੈ ਕਿਉਂਕਿ ਇੰਗਲੈਂਡ ਦੀ ਜੋ ਗੇਂਦਬਾਜ਼ੀ ਹੈ ਕਾਫੀ ਘਾਤਕ ਮੰਨੀ ਜਾ ਰਹੀ ਹੈ, ਕਿਉਂਕਿ ਜੋਫਰਾ ਆਰਚਰ, ਸਾਕਿਬ ਮਹਿਮੂਦ, ਆਦਿਲ ਰਸ਼ੀਦ ਬ੍ਰਾਈਡਨ ਕਾਰਸ ਤੇ ਲਿਵਿੰਗਸਟਨ ਤੇ ਜੈਕਬ ਬੈਥਲ ਵਰਗੇ ਖਿਡਾਰੀ ਉਹਨਾਂ ਕੋਲ ਨੇ ਜੋ ਚੰਗੀ ਗੇਂਦਬਾਜ਼ੀ ਕਰ ਸਕਦੇ ਆ। ਤਾਂ ਇਸ ਤਰੀਕੇ ਨਾਲ ਮੁਕਾਬਲਾ ਕਾਫੀ ਰੋਮਾਂਚਕ ਹੋਣ ਦੇ ਅਸਾਰ ਇਸ ਟੋਟਲ ਤੋਂ ਬਾਅਦ ਦਿਖਾਈ ਦੇ ਰਹੇ ਹੈ। ਭਾਰਤੀ ਗੇਂਦਬਾਜ਼ੀ ਦੀ ਗੱਲ ਕਰੀ ਜਾਵੇ ਤਾਂ ਮੁਹੰਮਦ Shami ਨੇ ਕਾਫੀ ਲੰਬੇ ਸਮੇਂ ਬਾਅਦ ਵਾਪਸੀ ਕੀਤੀ ਹੈ, ਜੋ ਓਡੀਆਈ ਵਰਲਡ ਕੱਪ ਦੋ ਹਜ਼ਾਰ ਤੇਈ ਦੇ ਵਿੱਚ ਹੋਇਆ। ਉਸ ਤੋਂ ਬਾਅਦ ਅੱਜ ਅਠੱਤੀ ਦੌੜਾਂ ਦੇ ਕੇ ਅੱਠ ਓਵਰਾਂ ਦੇ ਵਿੱਚ ਇੱਕ ਵਿਕਟ ਹਾਸਲ ਕੀਤੀ ਹੈ ਮੁਹੰਮਦ Shami ਨੇ। Harshit Rana ਨੇ ਸੱਤ ਓਵਰ ਕੀਤੇ, ਤਰਵੰਜਾ ਸਕੋਰ ਦਿੱਤੇ ਤੇ ਤਿੰਨ ਵਿਕਟਾਂ ਹਾਸਲ ਕੀਤੀਆਂ। axarpatel ਸੱਤ ਓਵਰਾਂ 'ਚ ਅਠੱਤੀ ਦੌੜਾਂ ਦਿੰਦੇ ਆ ਤੇ ਇੱਕ ਵਿਕਟ ਲੈ ਜਾਂਦੇ ਆ। ਹਾਰਦਿਕ ਪਾਂਡਿਆ ਨੇ ਵੀ ਸੱਤ ਓਵਰਾਂ 'ਚ ਸੈਂਤੀ ਦੌੜਾਂ ਦਿੱਤੀਆਂ, ਪਰ ਵਿਕਟ ਕੋਈ ਨਹੀਂ ਲੈ ਸਕੇ। ਕੁਲਦੀਪ ਯਾਦਵ ਨੌਂ ਪੁਆਇੰਟ ਚਾਰ ਓਵਰਾਂ ਦੇ ਵਿੱਚ ਤਰਵੰਜਾ ਸਕੋਰ ਦਿੰਦੇ ਆ ਤੇ ਇੱਕ ਵਿਕਟ ਹਾਸਲ ਕਰਦੇ ਆ। Ravindra Jadeja ਸਭ ਤੋਂ ਕਾਮਯਾਬ ਗੇਂਦਬਾਜ਼ ਮੰਨੇ ਜਾ ਸਕਦੇ ਆ, ਜਿਨ੍ਹਾਂ ਨੇ ਨੌਂ ਓਵਰਾਂ 'ਚ ਸਿਰਫ ਛੱਬੀ ਦੌੜਾਂ ਦਿੱਤੀਆਂ ਤੇ ਤਿੰਨ ਖਿਡਾਰੀ ਆਊਟ ਕੀਤੇ ਨੇ ਇੰਗਲੈਂਡ ਦੇ। ਤਾਂ ਇਸ ਤਰੀਕੇ ਨਾਲ ਭਾਰਤੀ ਗੇਂਦਬਾਜ਼ ਚੰਗੇ ਤਰੀਕੇ ਦੇ ਨਾਲ ਇੰਗਲੈਂਡ ਨੂੰ ਰੋਕਣ ਦੇ ਉੱਤੇ ਕਾਮਯਾਬ ਰਹੇ ਨੇ, ਭਾਵੇਂ ਕਿ ਦੋ ਅਰਧ ਸੈਂਕੜੇ ਲੱਗੇ ਨੇ ਜੋਸ ਬਟਲਰ ਤੇ ਜੈਕਬ ਬੈਥਲ ਦਾ, ਤੇ ਫਿਲ ਸਾਲਟ ਵੀ ਤਰਤਾਲੀ ਦੌੜਾਂ ਦੀ ਚੰਗੀ ਪਾਰੀ ਖੇਡ ਕੇ ਆਊਟ ਹੁੰਦੇ ਆ। ਤਾਂ ਹੁਣ ਭਾਰਤੀ ਟੀਮ ਇਸ ਚੇਜ ਨੂੰ ਕਿਸ ਤਰੀਕੇ ਦੇ ਨਾਲ ਹਾਸਲ ਕਰਨ ਉਤਰਦੀ ਹੈ, ਕਿਸ ਤਰੀਕੇ ਦੇ ਨਾਲ ਭਾਰਤੀ ਟੀਮ ਦੀ ਬੱਲੇਬਾਜ਼ੀ ਦੀ ਅਪਰੋਚ ਰਹਿੰਦੀ ਹੈ, ਕਿਉਂਕਿ ਰੋਹਿਤ ਸ਼ਰਮਾ ਭਾਵੇਂ ਪਿਛਲੇ ਕੁਝ ਮਹੀਨਿਆਂ ਤੋਂ ਚੰਗਾ ਪ੍ਰਦਰਸ਼ਨ ਨਹੀਂ ਕਰ ਪਾ ਰਹੇ, ਇਸ ਮੁਕਾਬਲੇ ਦੇ ਵਿੱਚ ਯਸ਼ਸਵੀ ਜਾਇਸਵਾਲ ਤੇ ਰੋਹਿਤ ਸ਼ਰਮਾ ਜਾਂ ਫਿਰ ਸ਼ੁਭਮਨ ਗਿੱਲ ਓਪਨਿੰਗ ਕਰਦੇ ਦਿਖਾਈ ਦੇਣਗੇ। ਇਸ ਤਰੀਕੇ ਦੀ ਬੱਲੇਬਾਜ਼ੀ ਦੇ ਵਿੱਚ ਭਾਰਤੀ ਟੀਮ ਦੀ ਕੀ ਅਪਰੋਚ ਰਹਿੰਦੀ ਹੈ ਤੇ ਕਿੰਨੇ ਓਵਰਾਂ ਦੇ ਵਿੱਚ ਭਾਰਤੀ ਟੀਮ ਇਸ ਸਕੋਰ ਨੂੰ ਚੇਜ਼ ਕਰ ਸਕੇਗੀ ਜਾਂ ਫਿਰ ਇੰਗਲੈਂਡ ਦੀ ਟੀਮ ਕੀ ਰੋਕ ਸਕੇਗੀ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।